79ਵੇਂ ਆਜ਼ਾਦੀ ਦਿਹਾੜੇ ਦੇ ਉੱਤੇ ਸਾਰੇ ਭਾਰਤ ਵਾਸੀ ਅੱਜ ਉਹਨਾਂ ਮਹਾਨ ਸ਼ਹੀਦਾਂ ਨੂੰ, ਮਹਾਨ ਯੋਧਿਆਂ ਨੂੰ ਆਪਣਾ ਸੀਸ ਝੁਕਾ ਕੇ ਜਿੱਥੇ ਪ੍ਰਣਾਮ ਕਰਦੇ ਆ, ਸ਼ਰਧਾ ਸੁਮਨ ਭੇਟ ਕਰਦੇ ਆ, ਉੱਥੇ ਇਸ ਗੱਲ ਦਾ ਸਾਨੂੰ ਮਾਣ ਵੀ ਆ ਕਿ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਦੇ ਜੰਮਪਲ ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਤੇ ਸੁਖਦੇਵ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਸੁਖਦੇਵ ਥਾਪਰ ਹਲਕਾ ਸੈਂਟਰ ਦਾ ਜੰਮਪਲ ਤੇ ਇੱਥੇ ਦਾ ਮਾਣ, ਸਾਡੇ ਲੁਧਿਆਣੇ ਦਾ ਮਾਣ। ਇਹ ਉਹ ਯੋਧੇ ਨੇ ਜਿਨ੍ਹਾਂ ਨੇ ਸਾਨੂੰ ਇਹ ਅੱਜ ਜਿਹੜਾ ਆਜ਼ਾਦੀ ਦਾ ਅਸੀਂ ਨਿੱਘ ਮਾਣ ਰਹੇ ਹਾਂ, ਉਹ ਦੇ ਕੇ ਗਏ ਆ। ਇਹਨਾਂ ਨੂੰ ਹਮੇਸ਼ਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਡੇ ਪੁਰਖਾਂ ਨੇ ਬਹੁਤ ਕੁਰਬਾਨੀਆਂ ਕੀਤੀਆਂ ਨੇ, ਉਹਨੂੰ ਯਾਦ ਰੱਖਦੇ ਹੋਏ ਹਮੇਸ਼ਾ ਉਹਨਾਂ ਦੇ ਚਰਨਾਂ ਦੀ ਧੂੜ ਬਣ ਕੇ ਸਮਾਜ ਔਰ ਆਪਣੇ ਹਲਕੇ ਔਰ ਆਪਣੇ ਦੇਸ਼ ਦੀ ਸੇਵਾ ਕਰਾਂਗੇ। ਇਸੇ ਤਰ੍ਹਾਂ ਹੀ ਉਹਨਾਂ ਦੇ ਦਿਹਾੜੇ ਮਨਾਵਾਂਗੇ, ਉਹ ਇਸੇ ਤਰ੍ਹਾਂ ਹੀ ਉਹਨਾਂ ਦੇ ਚਰਨਾਂ 'ਚ ਸੀਸ ਝੁਕਾਵਾਂਗੇ।
ਅੱਜ ਆਜ਼ਾਦੀ ਦਿਵਸ ਦੇ ਮੌਕੇ ਤੇ ਬਾਬਾ ਥਾਨ ਸਿੰਘ ਚੌਂਕ ਤੇ ਇੱਕ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਅਸ਼ੋਕ ਪਰਾਸ਼ਰ ਪੱਪੀ ਜੀ ਨੇ ਆ ਕੇ ਝੰਡੇ ਦੀ ਰਸਮ ਅਦਾ ਕੀਤੀ। ਪੱਪੀ ਜੀ, ਉਹਨਾਂ ਦਾ ਬੇਟਾ ਵਿਕਾਸ ਪਰਾਸ਼ਰ ਜੀ ਏਰੀਏ 'ਚ ਬੜੇ ਅੱਛੇ ਕੰਮ ਕਰ ਰਹੇ ਆ। ਜਿਹੜਾ ਢੋਕਾਂ ਅੱਜ 30 ਸਾਲ ਤੋਂ ਡੁੱਬਦਾ ਸੀ, ਪੱਪੀ ਪਰਾਸ਼ਰ ਜੀ ਨੇ, ਵਿਕਾਸ ਪਰਾਸ਼ਰ ਜੀ ਨੇ ਉੱਥੇ ਇੰਨੇ ਪੰਪ ਲਵਾਤੇ ਹੈ ਸ਼ਮਸ਼ਾਨ ਘਾਟ ਦੇ ਕੋਲ ਵੀ ਪਹਿਲੀ ਵਾਰ ਹੈ 30 ਸਾਲ 'ਚ ਵੀ ਇੰਨੀਆਂ ਬਰਸਾਤਾਂ ਦੇ ਹੋਣ ਦੇ ਬਾਵਜੂਦ ਉੱਥੇ ਇੱਕ ਬੂੰਦ ਪਾਣੀ ਕਿਸੇ ਦੇ ਘਰ ਨਹੀਂ ਗਿਆ। ਜਿੰਨੇ ਵੀ ਨਸ਼ੇ ਵਾਲੇ ਬੱਚੇ ਆਉਂਦੇ ਆ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਆਫਿਸ ਦੇ ਵਿੱਚ, ਪੱਪੀ ਜੀ ਉਹਨਾਂ ਨੂੰ ਸਿਵਲ ਹਸਪੀਟਲ ਦਾਖਲ ਕਰਾ ਕੇ ਉਹਨਾਂ ਦਾ ਪੂਰਾ ਇਲਾਜ ਕਰਾਉਂਦੇ ਨੇ ਅਤੇ ਉਹਨਾਂ ਨੂੰ ਨੌਕਰੀ ਵੀ ਲਵਾਉਂਦੇ ਨੇ। ਤੁਸੀਂ ਕਦੀ ਵੀ ਉੱਥੇ ਜਾਓ, ਉਹਨਾਂ ਦੇ ਦਫ਼ਤਰ ਮੇਲਾ ਲੱਗਾ ਹੁੰਦਾ, ਆਏ ਗਏ ਦੀ ਪੂਰੀ ਇੱਜ਼ਤ ਹੁੰਦੀ ਹੈ ਅਤੇ ਉੱਥੇ ਜਿਹੜਾ ਵੀ ਕੰਮ ਹੈ, ਕੋਈ ਆਦਮੀ ਉੱਥੋਂ ਖਾਲੀ ਨਹੀਂ ਮੁੜਦਾ, ਸਾਰਿਆਂ ਦੇ ਕੰਮ ਹੁੰਦੇ ਆ। ਅਸੀਂ ਆਉਣ ਵਾਲੀ 27 ਦੇ ਇਲੈਕਸ਼ਨ ਦੇ ਵਿੱਚ ਪੱਪੀ ਵੀਰ ਜੀ ਨੂੰ ਬੜੀਆਂ ਅੱਛੀਆਂ ਵੋਟਾਂ ਨਾਲ ਜਿਤਾ ਕੇ ਵਿਧਾਨ ਸਭਾ ਭੇਜਣਾ ਅਤੇ ਉਹਨਾਂ ਨੂੰ ਮੰਤਰੀ ਬਣਵਾਉਣਾ।